ਐ ਵੀ ਰੱਬ ਗਿੱਲਾ ਹੀ ਗਿੱਲਾ ਕਰਕੇ ਵਗ ਗਿਆ ਤੇ ਮੀਂਹ ਹਟ ਵੀ ਗਿਆ ਬਈ, ਥੋੜ੍ਹਾ ਥੋੜ੍ਹਾ ਪੈ ਗਿਆ ਤੇ ਬੱਦਲ ਹਜੇ ਜਾਰੀ ਆ। ਤੂੰ ਆਪਣੇ ਚੈਨਲ 'ਪਾ ਕੀ ਕਹਿਣਾ ਚਾਹੇਗਾ?
ਲਾਈਕ ਸਬਸਕ੍ਰਾਈਬ ਕਰ ਦੋ, ਕਮੈਂਟ ਕਰ ਦੋ, ਲਾਈਕ।
ਜੋ ਮੁੰਡੇ ਕੀ ਸ਼ਕਲ ਦੇਖੋ ਵੀ ਕਿਸ ਵਰਗੀ ਮਿਲ ਰਹੀ ਆ, ਕਿਸ ਵਰਗੀ ਮਿਲ ਰਹੀ ਆ। ਜਿਹੜਾ ਬਾਈ ਸੌਰਭ ਜੋਸ਼ੀ ਕੇ ਬਲੌਗ ਮਾ ਨਹੀਂ ਆਵਾ, ਕੌਣ ਆਵਾ ਉਹ? piyush ਹਨਾ, ਉਸ ਵਰਗੀ ਸ਼ਕਲ ਆ ਬਾਈ ਇਸਕੀ।
हाँ।
ਤੇ ਅੱਜ ਤੇ ਆਪਾਂ ਨੇ ਇਸ ਨੂੰ ਆਪਣੇ ਬਲੌਗ ਮਾ ਸ਼ਾਮਿਲ ਕਰਨਾ ਤੇ ਉਹ ਕਹਿ ਰਿਹਾ ਵੀ ਮੈਂ ਵੀ ਬਲੌਗ ਬਣਾਇਆ ਕਰਾਂਗਾ, ਮੈਨੂੰ ਵੀ ਵਿੱਚ ਲੈ ਕਰ। ਤੇ ਫਿਰ ਅੱਜ ਦੇ ਸ਼ੁਰੂਆਤ ਕਰ ਰਹੇ ਹਾਂ। ਤੇ ਬੋਲ ਬਈ ਕੁਛ।
बस।
Hello guys.
है गाइस, आज ना हम के बारे में कुछ कहना चाहेंगे। आज ना बहुत बार बादल आए थे, फिर नेरी शुरू हुई थी, फिर ਮੀਂਹ ਪੈ ਗਿਆ।
हाँ जी के रात क्या है था, रात बताओ।
रात रात को ना बाबा जी बोल रहे थे लगातार आज का लगातार बाजी का है, और सायरन बजन लग गया।
हम्म हम्म
मैंने ना पक्खे पुक्खे सारा कुछ बंद कर दिया। अब फिर सायरन बजिया, फिर मैनू डर लगन लग गया, मेरे तीन बार वॉशरूम आ गया,
अच्छा। ਹੂੰ <laughs> ਤਿੰਨ ਵਾਰ ਤਿੰਨ ਵਾਰ ਮੁੰਡੇ ਦਾ ਵਾਸ਼ਰੂਮ ਆ ਗਿਆ ਦੇਖੋ। ਹੋਰ ਫਿਰ?
तीन बार सायरन बजा था।
ਅੱਛਾ, ਫੇਰ ਮੁੜਕਾ ਕਮਰੇ ਤੋਂ ਬਾਹਰ ਨਹੀਂ ਨਿਕਲਿਆ ਮੁੰਡਾ ਹਨਾ।
हाँ,
ਤੇ ਮਈ ਮੁੜਕਾ ਦੇਖੋ ਇੰਨਾ ਡਰਤਾ ਕੱਲ੍ਹ ਇਹਨਾਂ ਨੂੰ, ਤੇ ਹੋਇਆ ਕੁਛ ਵੀ ਨਹੀਂ। ਤੇ ਫਿਰ ਵੀ ਚਲੋ, ਫਿਰ ਵੀ ਮੁੰਡਾ ਬਾਹਰ ਨਹੀਂ ਨਿਕਲਿਆ। ਤੇ ਇਹ ਮੋਬਾਈਲ ਦਾ ਕੀ ਕਰਨਾ ਇਸਕਾ?
ड्राइंग बनानी थी
ਡਰਾਇੰਗ ਕਰਾਗਾ ਮੁੰਡਾ। ਤੇ ਬਾਕੀ ਗੁਰਦੁਆਰੇ ਮੈਂ ਜਾਂਦਾ ਨਹੀਂ ਕਿਉਂ?
और ना मेरा ਅੰਮ੍ਰਿਤ ਚੜਵਾ ਦਿਆ।
ਅੰਮ੍ਰਿਤ ਛਕਿਆ ਕਰਤਾ ਤਾ ਤੜਵਾ ਦਿਆ। ਚੱਲ ਫਿਰ ਕਰੋ ਕੰਮ। ਹੈਲੋ, ਅੱਜ ਕੇ ਬਲੌਗ ਮੈਂ ਬਈ ਇਹਨੂੰ ਇੰਨਾ ਕੀ ਛੋਟ ਲੇਵਾਂਗੇ ਇਸਕਾ, ਤੇ ਬਾਕੀ ਕੱਲ੍ਹ ਤੇ ਇਸਕੀ ਸ਼ੁਰੂਆਤ ਕਰਾਂਗੇ। ਤੇ ਚਲੋ ਫਿਰ ਚੱਲਦੇ ਹਾਂ ਘਰ ਨੂੰ, ਮੋਟਰ ਨੂੰ ਦੇਖਦੇ ਹਾਂ। ਤੇ ਮੀਂਹ ਵੀ ਥੋੜ੍ਹਾ ਥੋੜ੍ਹਾ ਹਟ ਗਿਆ ਤੇ ਇੱਕਦਮ ਆਇਆ ਤੇਜ਼, ਦੇਖੋ ਪਾਣੀ ਕਿੰਨਾ ਕਿੰਨਾ ਕਰ ਗਿਆ। ਤੇ ਮੁਰਗੇ ਮਰਗੇ ਵੀ ਬਾਹਰੋਂ ਆ ਗਏ ਤੇ ਹਟ ਗਿਆ ਮੀਂਹ ਥੋੜ੍ਹਾ ਥੋੜ੍ਹਾ, ਤੇ ਬੱਦਲ ਫਿਰ ਵੀ ਜਾਰੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਅੱਠ ਮਈ ਤੇ ਦਿਨ ਹੈਗਾ ਵੀਰੋ ਵੀਰਵਾਰ, ਤੇ ਸ਼ਾਮ ਕੇ ਵੀਰੋ ਚਾਰ ਵੱਜ ਗਏ ਤੇ ਚਾਰ ਵਜੇ ਆ ਤੇ ਸਵੇਰ ਕੀ ਪੂਰੀ ਫੁੱਲ ਗਰਮੀ ਹੋ ਰਹੀ। ਤੇ ਚਾਰ ਵੱਜਦੇ ਵੀਰੋ ਦੇਖੋ ਕਿਵੇਂ ਪੂਰਾ ਬੱਦਲ ਚੜ੍ਹ ਕੇ ਆ ਗਿਆ ਤੇ ਨਾਲ ਨਾਲ ਹਨੇਰੀ ਆ ਗਿਆ ਤੇ ਤੂਫਾਨ ਦੇ ਪੂਰੇ ਲੱਛਣ ਹੋ ਗਏ। ਤੇ ਆਪਾਂ ਖੜ੍ਹੇ ਹਾਂ ਇਸ ਟਾਈਮ ਆਪਣੇ ਬਾੜੇ 'ਚ ਤੇ ਆਪਣਾ ਟਰੈਕਟਰ ਖੜ੍ਹਿਆ ਤੇ ਰੀਪਰ ਆਪਾਂ ਨੇ ਸ਼ੈੱਡ ਦੇ ਨੀਚੇ ਲਾਤੀ ਏ। ਤੇ ਵੀਰੋ ਹਜੇ ਧਵਾਣੇ ਆ ਕਿਉਂਕਿ ਆਪਾਂ ਦੇਵੀਗੜ੍ਹ ਪ੍ਰੈਸ਼ਰ ਤੋਂ ਧਵਾ ਕੇ ਲਿਆਵਾਂਗੇ ਇਹਨਾਂ ਨੂੰ। ਤੇ ਪਹਿਲਾਂ ਆਪਾਂ ਖੇਤ ਪਾਵਾਂਗੇ ਟਰੈਕਟਰ ਨਾਲ, ਅਤੇ ਫਿਰ ਦੋਨੋਂ ਧਵਾ ਕੇ ਲਿਆਵਾਂਗੇ। ਅਤੇ ਤੂੜੀ ਦੀ ਟਰੈਲੀ ਆਪਣੀ ਉਹ ਖੜ੍ਹਾ ਤੀ ਆਪਾਂ ਨੇ, ਕਿਉਂਕਿ ਤੂੜੀ ਆਪਣੀ ਉਰੇ ਵਾਲੀ ਖਤਮ ਹੋ ਗਈ ਅਤੇ ਟਰੈਲੀ ਭਰ ਕੇ ਆਪਾਂ ਨੇ ਖੜ੍ਹਾ ਤੀ, ਇਹਦੇ 'ਚ ਆਪਾਂ ਖਿਲਾ ਰਹੇ ਹਾਂ। ਅਤੇ ਤੂਫਾਨ ਦੇਖੋ ਬਈ, ਸਭ ਤੋਂ ਪਹਿਲਾਂ ਆਪਾਂ ਇੱਕ ਪੱਲੀ ਢੱਕਣੀ ਆ ਟਰੈਲੀ 'ਤੇ, ਕਿਉਂਕਿ ਮੀਂਹ ਵੀਰੋ ਰੋਜ਼ ਤੀਜੇ ਦਿਨ ਮੀਂਹ ਆ ਰਿਹਾ, ਰੋਜ਼ ਤੀਜੇ ਦਿਨ ਤੂਫਾਨ ਅਤੇ ਮੀਂਹ ਆ ਰਿਹਾ। ਅਤੇ ਪਹਿਲਾਂ ਵੀ ਇਹ ਤੂੜੀ ਬਾਹਰ ਭਿੱਜ ਗਈ ਸੀ, ਪਿਛਲੀ ਵਾਰ ਮੀਂਹ ਆਇਆ ਸੀ, ਅਤੇ ਫਿਰ ਬਾਅਦ 'ਚ ਆਪਾਂ ਨੇ ਸ਼ੈੱਡ ਦੇ ਨੀਚੇ ਲਾਈ ਆ। ਅਤੇ ਪਹਿਲਾਂ ਆਪਾਂ ਢੱਕ ਕੇ ਆਉਂਦੇ ਵੀਰੋ ਗੁਬਾਰਾ, ਅਤੇ ਇੱਕ ਗੁਬਾਰਾ ਬੰਨ੍ਹਣਾ ਰਹਿੰਦਾ, ਅਤੇ ਉਹਦੇ ਤਾਂ ਆਪਾਂ ਕੱਲੀ ਪੱਲੀ ਤਾਰ ਕੇ ਲਿਆਏ ਸੀ ਅਤੇ ਧੁੱਪ ਲਵਾਉਣ ਵਾਸਤੇ, ਕਿਉਂਕਿ ਪਹਿਲਾਂ ਮੀਂਹ ਆਇਆ ਸੀ ਤਾਂ ਢੱਕੀ ਸੀ। ਅਤੇ ਅੱਜ ਫੇਰ ਮੀਂਹ ਦੇ ਲੱਛਣ ਆ ਗਏ ਅਤੇ ਮੀਂਹ ਦੱਸਿਆ ਵੀ ਹੋਇਆ ਨੈੱਟ 'ਤੇ। ਅਤੇ ਚਲੋ ਫਿਰ ਚੱਲਦੇ ਹਾਂ ਨਾਲ ਖੇਤਾਂ 'ਚ ਦਿਖਾਉਂਦੇ ਹਾਂ ਤੁਹਾਨੂੰ। ਅਤੇ ਰੱਬ ਇਸ ਵਾਰ ਵੀਰੋ ਚਰੀ ਵੀ ਨਹੀਂ ਮੈਨੂੰ ਲੱਗਦਾ ਹੋਣ ਦਿੰਦਾ, ਕਿਉਂਕਿ ਚਰੀ ਆਪਾਂ ਨੇ ਰੌਣੀ ਕਰਕੇ ਸੀ ਖੇਤਾਂ ਦੀ, ਅਤੇ ਚਰੀ ਬੀਜਣੀ ਸੀ, ਪਰ ਰੱਬ ਖੇਤ ਸੁਕਾਉਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਕਿਵੇਂ ਪੂਰਾ ਬੱਦਲ ਹੋ ਗਿਆ। ਚਲੋ ਫਿਰ ਚੱਲਦੇ ਹਾਂ। ਲੈ ਵੀ ਵੀਰੋ, ਤੂਫਾਨ ਅੱਜ ਫੇਰ ਆ ਗਿਆ ਦੇਖੋ। ਅਤੇ ਸ਼ਾਮ ਕੇ ਬਈ ਚਾਰ ਵੱਜ ਗਏ ਅਤੇ ਤੂਫਾਨ ਚਾਰ ਵੱਜਦੇ ਹੀ ਦੇਖੋ ਕਿਵੇਂ ਬੱਦਲ ਪੂਰਾ ਚੜ੍ਹ ਕੇ ਹੋ ਗਿਆ ਅਤੇ ਤੂਫਾਨ ਵੀ ਨਾਲ ਨਾਲ ਚੱਲ ਗਿਆ। ਰੀਪਰ ਆਪਾਂ ਇੱਧਰ ਵੀ ਖੜ੍ਹਾ ਤਾ ਸੀ, ਪਰ ਹਲੇ ਧਵਾ ਕੇ ਲਿਆਉਣਾ ਆਪਾਂ ਨੇ ਪ੍ਰੈਸ਼ਰ 'ਤੇ। ਅਤੇ ਇੰਨਾ ਚਿਰ ਆਪਾਂ ਸ਼ੈੱਡ ਦੇ ਨੀਚੇ ਲਾ ਤਾ ਅਤੇ ਪੱਲੀ ਲਾਤੀ ਸੀ ਪਰੇ, ਕਿਉਂਕਿ ਮੀਂਹ ਦੇ ਨਾਲ ਰੋਜ਼ ਭਿੱਜ ਰਿਹਾ ਸੀ ਬਾਹਰ, ਤੇ ਟਰੈਕਟਰ ਵੀ ਇੱਧਰ ਖੜ੍ਹਾ ਤਾ। ਅਤੇ ਬਾਕੀ ਧਵਾਵਾਂਗੇ ਆਪਾਂ, ਕਿਉਂਕਿ ਹਲੇ ਆਪਾਂ ਖੇਤ ਖੂਤ ਵਾਹੁਣੇ ਆ, ਹੈਰੋ ਨਾਲ ਖੇਤ ਖੂਤ ਵਾਹ ਕੇ ਅਤੇ ਫਿਰ ਦੋਨਾਂ ਨੂੰ ਧਵਾ ਕੇ ਫਿਰ ਖੜ੍ਹਾਵਾਂਗੇ। ਅਤੇ ਸੁਪਰ ਸੀਟਰ ਵੀ ਆਪਾਂ ਨੇ ਕੱਢਣਾ ਬਾਹਰ, ਅਤੇ ਸਪਲੈਂਡਰ ਦਾ ਵੀ ਆਪਾਂ ਵੀਰੋ ਪਵਾ ਤਾ ਟਾਇਰ। ਅਤੇ ਦੇਖੋ ਬਈ ਪਿਛਲਾ ਟਾਇਰ ਪਵਾ ਤਾ ਨਵਾਂ ਅਤੇ ਵਧੀਆ ਬਣ ਗਿਆ ਹੁਣ, ਨਾੜਾ ਕਰਾ ਤਾ ਪਿੱਛੋਂ ਨਾਲੋਂ। ਅਤੇ ਟਰਾਲੀ ਆਪਾਂ ਇੱਕ ਇੱਧਰ ਲਿਆਏ, ਕਿਉਂਕਿ ਤੂੜੀ ਆਪਣੀ ਹੋ ਗਈ ਸੀ ਖਤਮ, ਅਤੇ ਟਰੈਲੀ ਆਪਣੇ ਭਰ ਕੇ ਇੱਥੇ ਖੜ੍ਹਾ ਲਈ। ਅਤੇ ਬਾਕੀ ਦੋ ਤੁਹਾਨੂੰ ਕੁੱਪ ਦਿਖਾ ਦੀ, ਦੋ ਕੁੱਪ ਬੰਨੇ ਸੀ ਅਤੇ ਆਪਣੀ ਅਠਾਰਾਂ ਉੱਨੀ ਟਰੈਲੀਆਂ ਹੋਈਆਂ ਸੀ। ਅਤੇ ਆਪਾਂ ਹੁਣ ਤੂੜੀ ਇਸ ਤਰ੍ਹਾਂ ਖਿਲਾ ਰਹੇ ਹਾਂ। ਅਤੇ ਬਈ ਮੀਂਹ ਆ ਜਿਹੜਾ ਰੋਜ਼ ਟਿਕਣ ਨਹੀਂ ਦੇ ਰਿਹਾ, ਕਿਉਂਕਿ ਰੋਜ਼ ਚੜ੍ਹ ਕੇ ਆਇਆ। ਦੇਖੋ ਵੀਰੋ, ਤੂਫਾਨ ਦੇ ਲੱਛਣ ਫੇਰ ਆ ਗਿਆ। ਅਤੇ ਕੱਲ੍ਹ ਹੀ ਵੀਰੋ ਆਪਾਂ ਨੇ ਤੈਅ ਲਾ ਕੇ ਰੱਖੀ ਸੀ, ਕੱਲ੍ਹ ਹੀ ਉਹ ਗੁਬਾਰੇ ਮਾਤੇ ਤਾਰ ਕਾ ਲੈਣ ਕੇ, ਪਰ ਅੱਜ ਫੇਰ ਢੱਕਣੀ ਪਵਾਈ ਨੂੰ। ਅਤੇ ਦੇਖੋ ਇੱਧਰ ਤੋਂ ਪੂਰਾ ਤੂਫਾਨ ਹਨੇਰੀ ਦੇ ਅਤੇ ਮੀਂਹ ਦੇ ਲੱਛਣ ਹੋ ਗਏ। ਅਤੇ ਚੱਲਦੇ ਹਾਂ ਫਿਰ, ਅਲਟੀਨਾ ਲੈ ਗਏ ਆਪਣਾ ਵੀਰੋ। ਅਤੇ ਗੁਬਾਰਾ ਆਪਾਂ ਢਕਿਆ ਅਤੇ ਟਰੈਲੀ ਢਕੀ ਅਤੇ ਮੀਂਹ ਆ ਗਿਆ ਵੀਰੋ, ਦੇਖ ਸਕਦੇ ਹੋ ਤੁਸੀਂ ਕਿੱਡੀ ਕਿੱਡੀ ਕਣੀ ਆ ਗਈ। ਅਤੇ ਪਹਿਲਾਂ ਆਪਾਂ ਟਰੈਲੀ ਦੀ ਪੱਲੀ ਢੱਕ ਦਈਏ, ਫਿਰ ਕਰਦੇ ਹਾਂ ਗੱਲ। ਲੈ ਵੀਰੋ, ਢੱਕਤੀ ਆਪਾਂ ਨੇ ਟਰੈਲੀ ਅਤੇ ਮੀਂਹ ਆ ਗਿਆ ਬਾਈ ਤੇਜ਼। ਦੇਖੋ ਕਿੰਨਾ ਤੇਜ਼ ਮੀਂਹ ਆ ਗਿਆ। ਅਤੇ ਬਾਰਿਸ਼ ਵੀਰੋ ਜਿਹੜੀ ਦੋ ਦਿਨਾਂ ਦੀ ਦੱਸੀ ਹੋਈ ਆ। ਅਤੇ ਦੁਬਾਰਾ ਆਪਾਂ ਢਕਿਆ ਅਤੇ ਟਰੈਲੀ ਵੀ ਢੱਕ ਲਈ, ਅਤੇ ਹੁਣ ਪਾਣੀ ਨਹੀਂ ਪੈਣਾ ਹੈਗਾ। ਤੇ ਪਹਿਲਾਂ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪੈ ਗਿਆ ਸੀ ਤੂੜੀ ਦੇ ਵਿੱਚ, ਅਤੇ ਮੀਂਹ ਆ ਗਿਆ ਤੇਜ਼। ਅਤੇ ਇਸ ਵਾਰ ਮੈਨੂੰ ਲੱਗਦਾ ਬਈ ਰੱਬ ਚਰੀ ਨਹੀਂ ਆਪਣੀ ਹੋਣ ਦਿੰਦਾ, ਕਿ ਚਰੀ 'ਚ ਆਪਾਂ ਨੇ ਬੱਤ ਰੌਣੀ ਕਰੀ ਹੋਈ ਸੀ, ਪਰ ਰੌਣੀ ਆਪਣੀ ਸੁੱਕਣ ਨਹੀਂ ਦੇ ਰਿਹਾ ਰੱਬ। ਅਤੇ ਦੇਖੋ ਬਈ ਕਿਸ ਤਰ੍ਹਾਂ ਪਾਣੀ ਚੋਣ ਲੱਗਿਆ, ਦੇਖੋ ਪੱਲੀ ਗਈ ਸੀ ਇੰਨੇ ਮੈਂ ਇੰਨਾ ਗਿੱਲਾ ਹੋ ਗਿਆ। ਦੇਖੋ ਪਾਣੀ ਆਹ ਦੇਖ ਲਓ ਕਿਵੇਂ ਕਰ ਰਿਹਾ, ਸ਼ੈੱਡ ਦੇ ਉੱਪਰ ਦੀ ਆ ਰਿਹਾ ਇਹ। ਆਹ ਦੇਖੋ ਮੀਂਹ ਇੰਨੇ ਮੈਂ ਇੰਨਾ ਗਿੱਲਾ ਹੋ ਗਿਆ। ਤੇ ਅੰਦਰ ਬਾਛੜ ਆ ਰਹੀ ਆ ਬਈ ਆਪਣੇ, ਮੀਂਹ ਇੱਧਰ ਦਾ ਸਾਰੀ ਬਾਛੜ ਇੱਧਰ ਨੂੰ ਆ ਰਹੀ ਆ ਆਪਣੇ ਸਪਲੈਂਡਰ ਕਨੀ ਨੂੰ। ਚਲੋ ਧੋਇਆ ਜਾਏਗਾ ਨਾਲੋਂ। ਤੇ ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਬਾਰੀ ਖੋਲ ਕੇ, ਇਹ ਬਾਛੜ ਅੰਦਰ ਆਏਗੀ। ਆਹ ਦੇਖੋ, ਇਹ ਦੇਖੋ ਬਾਈ, ਇਹ ਬਾਛੜ ਇੱਧਰ ਦੇ ਮੀਂਹ ਆ ਇੱਧਰ ਨੂੰ ਸਾਰਾ ਅੰਦਰ ਆਏਗਾ। ਤੇ ਇਸ ਕਰਕੇ ਟਾਕੀ ਅੰਦਰ ਹੀ ਰੱਖੀ ਲੱਗਦੀ। ਇੱਧਰ ਦਿਖਾਉਂਦੇ ਆ ਤੁਹਾਨੂੰ ਨਜ਼ਾਰਾ। ਤੇ ਇਸ ਵਾਰ ਬਾਈ ਰੱਬ ਨੂੰ ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਤੇ ਇਸ ਵਾਰ ਮੈਨੂੰ ਲੱਗਦਾ ਆਪਾਂ ਨੂੰ ਜੀਰੀਆਂ 'ਚ ਸੋਕੇ 'ਚ ਮਾਰੇਗਾ, ਕਿਉਂਕਿ ਸਾਰਾ ਮੀਂਹ ਉਹ ਪਹਿਲੀਓ ਪਾਈ ਜਾ ਰਿਹਾ। ਤੇ ਇਸ ਟਾਈਮ ਮੀਂਹ ਵੈਸੇ ਇੰਨਾ ਪਈ ਨਹੀਂ ਕਰਦਾ ਸੀ ਜਿਹੜਾ ਇਸ ਟਾਈਮ ਪਾਉਣ ਲੱਗ ਰਿਹਾ। ਇਹ ਰੋਜ਼ ਬਾਈ ਸ਼ਾਮ ਨੂੰ ਦੂਜੇ ਦੂਜੇ ਦਿਨ ਮੀਂਹ ਆ ਜਾਂਦਾ, ਰੋਜ਼ ਸ਼ਾਮ ਨੂੰ ਦੂਜੇ ਦਿਨ। ਇਕੱਲਾ ਮੀਂਹ ਨਹੀਂ, ਤੂਫਾਨ ਵੀ, ਹਨੇਰੀ ਵੀ ਆਉਂਦੀ ਹੈ ਨਾਲ ਨਾਲ। ਅਤੇ ਹਜੇ ਦੋ ਦਿਨਾਂ ਦਾ ਬਾਈ ਨੈੱਟ ਆਪਾਂ ਚੈੱਕ ਕਰਿਆ, ਦੋ ਦਿਨਾਂ ਦਾ ਮੀਂਹ ਦੱਸਿਆ ਹੋਇਆ ਅੱਜ ਕਰ ਕੱਲ੍ਹ ਦਾ। ਅਤੇ ਕੀ ਬਣੇਗਾ, ਦੋ ਦਿਨ ਤੇ ਘੁਲਿਆ ਖੜ੍ਹਾ ਦੇਖੋ ਰੱਬ ਪੂਰਾ। ਅਤੇ ਹਜੇ ਪੂਰੀ ਰਾਤ ਪਈ ਆ, ਕੀ ਪਤਾ ਕੀ ਕਰੇ ਰੱਬ। ਅਤੇ ਚਰੀਆਂ ਚੁਰੀਆਂ ਬੀਜਣੀਆਂ ਸੀ ਬਾਈ, ਅਤੇ ਰੌਣੀ ਕਰੀ ਤੀ ਆਪਾਂ ਤਾਂ, ਰੌਣੀ ਕਰਕੇ ਹੀ ਪਛਤਾਏ, ਕਿਉਂਕਿ ਰੌਣੀ ਤੇ ਬਾਅਦ ਹੀ ਰੱਬ ਸੁਕਾਉਣ ਸੁਕਾਈ ਨਹੀਂ ਰਿਹਾ ਖੇਤ। 'ਤੇ ਆਪਾਂ ਨੇ ਚਰੀ ਵੀ ਬੀਜਣੀ ਆ ਅਤੇ ਕੁਛ ਤਾਂ ਆਪਾਂ ਨੇ ਬੀਜਤੀ ਸੀ, ਪਰ ਕਿੱਲਾ ਅੱਧਾ ਕਿੱਲਾ ਹੋਰ ਬੀਜਣਾ ਸੀ, ਪਰ ਰੱਬ ਕਹਿੰਦੇ ਆਪਣਾ ਨਾਮ ਨਹੀਂ ਲੈ ਰਿਹਾ ਰੋਕਣ ਦਾ ਮੀਂਹ। ਅਤੇ ਬਾਕੀ ਦੇਖੋ ਰੱਬ ਦੀ ਮਰਜ਼ੀ ਕੀ ਬਣਦਾ ਕੀ ਨਹੀਂ। ਅਤੇ ਹਰ ਦੂਜੇ ਤੀਜੇ ਦਿਨ ਬਈ ਮੀਂਹ ਆ ਜਾਂਦਾ, ਅਤੇ ਪਹਿਲਾਂ ਮਸਾਂ ਹੀ ਸੁੱਕਦਾ, ਫਿਰ ਰੱਬ ਮੀਂਹ ਪਾ ਦਿੰਦਾ ਅਤੇ ਨਾਲ ਨਾਲ ਹਨੇਰੀ ਤੂਫਾਨ ਆ ਜਾਂਦਾ। ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਮੋਟੂ ਆ ਗਿਆ ਬਈ ਮਾਰਾ ਮੋਟੂ ਕਿੱਧਰ ਰਿਹਾ? ਮੋਟੂ ਕਿੱਧਰ ਰਿਹਾ? ਹੱਟ ਆ ਗਿਆ ਵੀ ਮੋਟੂ। ਦੇਖੋ ਕਿੱਡਾ ਬੜਾ ਹੋ ਗਿਆ ਉਹ ਵੀ। ਹੱਟ ਚੱਲ। संजोग बना रहा भाई अपना ड्राइंग। तो आज के ब्लॉग में भाई इतना ही। सुख बोल।
आज मैं ड्राइंग बना रहा हूँ।
आज के ब्लॉग में इतना ही।
आज के ब्लॉग में हम ड्राइंग बनाएंगे।
तो कल मिलेंगे संजोग के फेवरेट ब्लॉग के साथ। तब तक के लिए साहब नू नमस्ते, bye,
नमस्ते, bye,
subscriber, like, share.
Comment.